ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਤੇ। ਤੇ ਭਾਈ ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਕਰੀਨ ਤੇ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਕੋਠੀ, ਮਕਾਨ, ਘਰ ਕਿਸੇ ਵੀ ਏਰੀਆ 'ਚੋਂ ਵਿਕਵਾਉਣਾ ਹੈ ਤਾਂ ਆਪਣੇ ਕੋਲੇ ਭੇਜੋ, ਐਡ ਆਪਾਂ ਫਰੀ 'ਚ ਲਗਾ ਦਾਂਗੇ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਭੇਜੋ ਜੀ। ਜਿਹੜੀ ਕੋਠੀ ਬਈ ਅੱਜ ਆਪਾਂ ਲੈ ਕੇ ਪਹੁੰਚੇ ਆ ਪੂਰੀ ਹਰਿਆਲੀ 'ਚ ਬਣੀ ਹੋਈ ਆ। ਜਿਹੜਾ ਫਰੰਟ ਲੱਗਦਾ ਹੈਗਾ ਪੂਰੀ ਹਰਿਆਲੀ 'ਚ ਹੈ, ਪੂਰੇ ਮੂਹਰੇ ਪਾਰਕ ਵਗੈਰਾ ਇਹਨਾਂ ਨੇ ਬਣਵਾ ਰੱਖੀ ਆ। ਬਹੁਤ ਜ਼ਿਆਦਾ ਸ਼ਾਨਦਾਰ ਕੋਠੀ ਹੈ। ਤੇ ਗੱਲ ਆਪਾਂ ਪੂਰੀ ਕਰਦੇ ਹਾਂ, ਪਹਿਲਾਂ ਤੁਸੀਂ ਬਾਹਰਲੀ ਸਾਈਡ ਤੋਂ ਦੇਖੋ, ਬਾਹਰਲੀ ਸਾਈਡ ਪੂਰਾ ਨੈਚੁਰਲ ਹੈ ਜੀ। ਸਾਹਮਣੇ ਇੱਕ ਤੁਸੀਂ ਦੇਖੋਗੇ ਝੌਂਪੜੀ ਜੀ ਵੀ ਪਾਈ ਹੋਈ ਹੈ, ਉਹਨੂੰ ਕੀ ਕਹਿੰਦੇ ਮੈਨੂੰ ਪਤਾ ਨਹੀਂ, ਆਪਣੇ ਤਾਂ ਪਿੰਡਾਂ 'ਚ ਝੌਂਪੜੀ ਕਹਿੰਦੇ ਆ ਜੀ। ਤੇ ਵਿਚਾਲੇ ਲੋਕੀਟਾਂ ਲੱਗੀਆਂ ਹੋਈਆਂ ਤੇ ਬਹੁਤ ਵਧੀਆ ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਬਾਕੀ ਕਾਫੀ ਇਹਨਾਂ ਨੇ ਫਲਦਾਰ ਬੂਟੇ ਵੀ ਲਾਏ ਹੋਏ ਆ। ਪੂਰੀ ਹਰਿਆਲੀ 'ਚ ਕੋਠੀ ਬਣਵਾਈ ਹੋਈ ਹੈ, ਪੂਰੇ ਪੇੜ ਪੌਦੇ ਬਹੁਤ ਵਧੀਆ ਗਮਲੇ ਰੱਖੇ ਹੋਏ ਆ ਤੇ ਗਾਰਡਨ ਏਰੀਆ ਬਹੁਤ ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ ਇਹਨਾਂ ਨੇ। ਆਹ ਸਾਰੀ ਕੋਠੀ ਤੇ ਮੂਹਰੇ ਜਿੰਨੇ ਦਰਖਤ ਲੱਗੇ ਹੋਏ ਆ ਤੁਸੀਂ ਆਪੇ ਦੇਖ ਲਓ। ਤੇ ਵਧੀਆ ਕੋਠੀ ਹੈ ਜੀ ਤੇ ਵਧੀਆ ਏਰੀਏ 'ਚੋਂ ਆਪਣੇ ਕੋਲੇ ਪਹੁੰਚੀ ਹੈ। ਲੋਕੇਸ਼ਨ ਬਹੁਤ ਚੰਗੀ ਹੈ, ਕੋਠੀ ਚੰਗੀ ਬਣੀ ਹੋਈ ਹੈ। ਤੁਸੀਂ ਅੰਦਰੋਂ ਦੇਖੋਗੇ ਤੁਹਾਨੂੰ ਮੈਂ ਗਰੰਟੀ ਲੈਣਾ ਜੀ ਪਸੰਦ ਆਊਗੀ। ਬਾਕੀ ਅਮਰੂਦ ਲੱਗੇ ਹੋਏ ਆ, ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਮਿੱਠੇ ਅਮਰੂਦ ਲੱਗਦੇ ਆ, ਇਹਨਾਂ ਨੇ ਦੱਸਿਆ। ਬਾਕੀ ਕਾਫੀ ਪੇੜ ਪੌਦੇ ਆਪਾਂ ਨੂੰ ਲੱਗੇ ਹੋਏ ਫਲਦਾਰ ਵੀ ਮਿਲ ਜਾਣਗੇ। ਜੇ ਕਿਸੇ ਨੇ ਕੋਠੀ ਖਰੀਦਣੀ ਹੈ ਤਾਂ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ, ਆਪਾਂ ਓਨਰ ਦਾ ਨੰਬਰ ਵੀ ਦੇਵਾਂਗੇ, ਹਰ ਚੀਜ਼ ਤੁਹਾਨੂੰ ਪਤਾ ਲੱਗ ਜੂਗੀ। ਤੇ ਤੁਸੀਂ ਦੇਖੋ ਜੀ ਵੀਡੀਓ, ਠੀਕ ਹੈ ਜੀ। ਬਾਕੀ ਦਰਖਤ ਵਗੈਰਾ ਤੁਸੀਂ ਆਪੇ ਦੇਖ ਲਓ। ਤੇ ਸਾਹਮਣੇ ਆ ਗਈ ਕੋਠੀ, ਕੋਠੀ ਅੰਦਰੋਂ ਸਾਰੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਕੋਠੀ ਦਾ ਕਿਚਨ ਤੁਸੀਂ ਦੇਖੋਗੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਕਮਰੇ ਦੇਖੋਗੇ, ਬੈੱਡਰੂਮ, ਜੋ ਵੀ ਕੁਝ ਦੇਖੋਗੇ ਹਰ ਚੀਜ਼ ਬਹੁਤ ਸ਼ਾਨਦਾਰ ਤੁਹਾਨੂੰ ਮਿਲ ਜੂਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਜੀ, ਇੰਨੀ ਕੁ ਬਾਹਰਲੀ ਸਾਈਡ ਤੋਂ ਤੁਹਾਨੂੰ ਵਧੀਆ ਲੱਗ ਰਿਹਾ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਜ਼ਰੂਰ ਦੱਬ ਦਿਓ ਜੀ। ਤੇ ਫਰੰਟ ਆ ਗਿਆ ਜੀ ਕੋਠੀ ਦਾ, ਤੁਸੀਂ ਦੇਖ ਰਹੇ ਹੋ। ਤੇ ਗੱਲ ਬਾਹਰਲੀ ਸਾਈਡ ਤੋਂ ਤੁਸੀਂ ਸਾਰਿਆਂ ਨੇ ਕੋਠੀ ਦੇਖ ਲਈ ਜੀ। ਹੁਣ ਆਪਾਂ ਅੰਦਰ ਚੱਲਦੇ ਹਾਂ, ਕੱਲੀ ਕੱਲੀ ਆਪਾਂ ਚੀਜ਼ ਦੇਖਦੇ ਹਾਂ। ਤੁਸੀਂ ਦੇਖੋ ਜੀ, ਪਹਿਲਾਂ ਤਾਂ ਲੋਬੀ ਏਰੀਆ ਆਪਾਂ ਨੂੰ ਖੁੱਲਾ ਡੁੱਲਾ ਮਿਲ ਜੂਗਾ। ਆ ਇੱਧਰਲੇ ਪਾਸੇ ਇਹਨਾਂ ਨੇ ਡਰਾਇੰਗ ਰੂਮ ਬਣਾਇਆ ਹੋਇਆ, ਓਪਨ ਹੀ ਆਪਾਂ ਨੂੰ ਮਿਲ ਜੂਗਾ। ਇੱਕ ਪਾਸੇ ਸੋਫੇ ਲੱਗੇ ਹੋਏ ਨੇ। ਸਾਰੀ ਕੋਠੀ ਹੈ ਜਿਹੜੀ ਆਹ ਨਕਸ਼ੇ ਤੇ ਤਿਆਰ ਹੋਈ ਹੈ ਤੇ ਬਹੁਤ ਵਧੀਆ ਬਣੀ ਹੋਈ ਹੈ ਕੋਠੀ। ਤੇ ਸਾਹਮਣੇ ਆਪਾਂ ਨੂੰ ਕਿਚਨ ਦਿਖ ਰਿਹਾ। ਕਿਚਨ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਬਹੁਤ ਪਸੰਦ ਆਊਗਾ, ਕਿਉਂਕਿ ਕਿਚਨ ਆ ਦੇਖੋ ਤੁਸੀਂ ਬਹੁਤ ਵੱਡਾ ਇਹਨਾਂ ਨੇ ਬਣਵਾਇਆ ਹੋਇਆ, ਬਹੁਤ ਵਧੀਆ ਸ਼ੌਂਕ ਨਾਲ ਜੀ। ਤੇ ਸਾਰਾ ਲੱਕੜ ਦਾ ਕੰਮ ਟੋਟਲ ਹੀ ਹੋਇਆਗਾ।
ਬਾਕੀ ਇਹਨਾਂ ਨੇ ਵੀਡੀਓ ਬਹੁਤ ਚੰਗੀ ਬਣਾ ਕੇ ਭੇਜੀ ਆ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਤਾਂ ਤੁਸੀਂ ਆਪਣੇ ਕੋਲੇ ਇਸ ਤਰ੍ਹਾਂ ਦੀ ਇੱਕ ਪੂਰੀ ਵਧੀਆ ਪੂਰੀ ਵਧੀਆ ਕੁਆਲਿਟੀ ਨਾਲ, ਪੂਰੀ ਵਧੀਆ ਆਰਾਮ ਨਾਲ, ਬਿਲਕੁਲ ਬਾਹਰ ਤੋਂ ਲੈ ਕੇ ਅੰਦਰ ਤੱਕ ਵੀਡੀਓ ਬਣਾ ਕੇ ਭੇਜ ਦਿਓ। ਤੁਹਾਡੀ ਕੋਠੀ ਜਿਹੜੀ ਮਕਾਨ ਹੈ, ਘਰ ਹੈ, ਕਿਸੇ ਵੀ ਏਰੀਆ 'ਚ ਹੈ, ਆਪਾਂ ਸੇਲ ਕਰਵਾ ਦਾਂਗੇ। ਬਾਕੀ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਬਾਥਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਬਹੁਤ ਵਧੀਆ ਬਣਿਆ ਹੋਇਆ ਹੈ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ ਜੀ, ਤੁਸੀਂ ਜਿਹੜੀ ਆਹ ਕੋਠੀ ਦੇਖ ਰਹੇ ਹੋ, ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦੇਣਾ। ਸਭ ਤੋਂ ਪਹਿਲਾਂ ਤਾਂ ਕੋਠੀ ਆਪਣੇ ਕੋਲੇ ਪਹੁੰਚੀ ਹੈ, ਇਹਨਾਂ ਦਾ ਜਿਹੜਾ ਏਰੀਆ ਜੀ ਗੜ੍ਹ ਸ਼ੰਕਰ ਹੈ। ਗੜ੍ਹ ਸ਼ੰਕਰ ਦੇ ਵਿੱਚ ਇਹਨਾਂ ਦਾ ਪਿੰਡ ਹੈ ਜੀ ਸਦਰਪੁਰ। ਸਦਰਪੁਰ ਪਿੰਡ ਦੇ ਵਿੱਚ ਆ ਕੋਠੀ ਇਹਨਾਂ ਨੇ ਬਣਵਾਈ ਹੋਈ ਹੈ ਤੇ ਨੇੜੇ ਐਸ ਬੀ ਐਸ ਸਕੂਲ ਵੀ ਲੱਗਦਾ ਹੈ। ਐਸ ਬੀ ਐਸ ਸਕੂਲ ਦੇ ਓਪੋਜ਼ ਓਪੋਸਾਈਡ, ਮਤਲਬ ਕਿ ਉਹਦੇ ਸਾਹਮਣੇ ਜੀ ਕੋਠੀ ਆਹ ਬਣੀ ਹੋਈ ਆ। ਕਿਸੇ ਨੇ ਜਾ ਕੇ ਦੇਖਣੀ ਹੋਵੇ ਜੀ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ। ਤੇ ਗੱਲਬਾਤ ਕੋਈ ਵੀ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨੇ ਕਿਹਾ ਫੋਨ ਤੁਸੀਂ ਲਗਾ ਸਕਦੇ ਹੋ। ਜਿਹੜਾ ਨੰਬਰ ਇਹਨਾਂ ਨੇ ਆਪਦਾ ਦਿੱਤਾ ਹੈਗਾ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ। ਤੇ ਨੰਬਰ ਨੋਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਣਾ ਵੀ ਕੋਠੀ ਜਿਹੜੀ ਆਹ ਬਣੀ ਹੋਈ ਹੈ ਛੱਤੀ ਮਰਲੇ ਜਗ੍ਹਾ 'ਚ ਹੈ। ਛੱਤੀ ਮਰਲੇ ਜਗ੍ਹਾ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ, ਜਿਹਦੇ ਵਿੱਚ ਕੋਠੀ ਜਿਹੜੀ ਬਣੀ ਹੋਈ ਹੈ, ਬਿਲਡਿੰਗ ਜਿਹੜੀ ਬਣੀ ਹੋਈ ਹੈ, ਉਹ ਅਠਾਈ ਸੌ ਸਕੁਆਇਰ ਫੁੱਟ 'ਚ ਬਣੀ ਹੋਈ ਹੈ ਜੀ। ਤੇ ਓਨਰ ਦਾ ਜਿਹੜਾ ਨੰਬਰ ਹੈ ਉਹ ਤੁਸੀਂ ਨੋਟ ਕਰ ਲਓ, ਬਾਹਠ ਅੱਠ ਸੌ ਛੇ ਤੇ ਅਠਾਨਵੇਂ ਚਾਰ ਸੌ ਉਨਾਨਵੇਂ। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਜੇ ਚਾਹੁੰਦੇ ਹੋ ਜੀ। ਬਾਕੀ ਕੋਠੀ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਬਣੀ ਹੋਈ ਹੈ। ਨੀਚੇ ਤੁਸੀਂ ਦੇਖ ਲਓ ਫਰਸ਼ ਬਹੁਤ ਵਧੀਆ, ਰੰਗ ਸਾਰੀ ਕੋਠੀ ਜਿਹੜੀ ਇਹਨਾਂ ਨੇ ਕਰਵਾਈ ਹੋਈ ਹੈ। ਪੂਰੀ ਹਰਿਆਲੀ 'ਚ ਕੋਠੀ ਬਣੀ ਹੋਈ ਹੈ। ਲੱਕੜ ਦਾ ਸਾਰਾ ਕੰਮ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਕਰਵਾਇਆ ਹੋਇਆ। ਬਾਕੀ ਇਹਨਾਂ ਨੇ ਵੀਡੀਓ ਪੂਰੀ ਦਿਖਾਈ ਹੈ ਜੀ, ਹਰ ਚੀਜ਼ ਕੋਠੀ ਦੀ ਦਿਖਾਈ ਹੈ ਤੇ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ, ਤੇ ਸਾਰਾ ਕੁਝ ਹੀ ਬਹੁਤ ਵਧੀਆ। ਤੇ ਨੀਚੇ ਵੀ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਇੱਕ ਇਹਨਾਂ ਨੇ ਜਿਹੜਾ ਇਹਨਾਂ ਦਾ ਕਮਰਾ ਜੀ ਨੀਚੇ ਬਣਿਆ ਹੋਇਆ ਬੇਸਮੈਂਟ 'ਚ, ਜਿੱਥੇ ਸ਼ਾਇਦ ਪੂਜਾ ਪਾਠ ਇਹ ਕਰਦੇ ਨੇ ਜੀ। ਤੇ ਸਾਰਾ ਕੁਝ ਹੀ ਵਧੀਆ ਜੀ। ਬਾਕੀ ਸਾਰਾ ਕੁਝ ਇਹਨਾਂ ਨੇ ਵਧੀਆ ਤਰੀਕੇ ਨਾਲ ਦਿਖਾਇਆਗਾ। ਤੇ ਕੋਠੀ ਕਿਸੇ ਨੇ ਖਰੀਦਣੀ ਹੋਵੇ, ਕਿਸੇ ਨੂੰ ਵੀ ਪਸੰਦ ਆਈ ਹੋਵੇ ਤਾਂ ਇਹਨਾਂ ਦੇ ਏਰੀਆ 'ਚ, ਗੜ੍ਹ ਸ਼ੰਕਰ ਏਰੀਆ 'ਚ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੀ। ਬਾਕੀ ਵੀਡੀਓ ਇਹਨਾਂ ਨੇ ਸਾਰੀ ਦਿਖਾਤੀ ਤੇ ਵੀਡੀਓ ਤੁਸੀਂ ਦੇਖ ਲਈ। ਤੇ ਕੋਠੀ ਆ ਜਿਹੜੀ ਆਪਾਂ ਅੱਜ ਲੈ ਕੇ ਪਹੁੰਚੇ ਤੁਹਾਡੇ ਖਾਤਰ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਕੋਠੀ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਜਰੂਰ। ਤੇ ਵੀਡੀਓ ਨੂੰ ਨਾਲ ਦੀ ਨਾਲ ਸਾਰੇ ਜਣੇ ਲਾਈਕ ਵੀ ਜਰੂਰ ਕਰ ਦਿਓ। ਆਪਾਂ ਹਰ ਰੋਜ਼ ਤੁਹਾਡੇ ਖਾਤਰ ਨਵੀਂ ਵੀਡੀਓ ਕੋਠੀ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਤੇ ਮਕਾਨ ਆਏ ਪਏ ਆ ਤੇ ਜਲਦੀ ਤੋਂ ਜਲਦੀ ਆਪਾਂ ਐਡ ਕਰੀ ਜਾਂਦੇ ਹਾਂ ਜੀ। ਜੇ ਕਿਸੇ ਨੇ ਆਪਦੀ ਕੋਠੀ ਮਕਾਨ ਵੇਚਣਾ ਹੈ, ਸੇਲ ਕਰਨਾ ਜੀ, ਆਪਣੇ ਕੋਲੇ ਭੇਜਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਾਂ ਫ੍ਰੀ ਦੇ ਵਿੱਚ ਐਡ ਕਰਦੇ ਹਾਂ, ਕੋਈ ਦਲਾਲੀ ਕੋਈ ਕਮਿਸ਼ਨ ਕੁਛ ਨਹੀਂ ਲੈਂਦੇ। ਜੇ ਕਿਸੇ ਨੇ ਵੇਚਣੀ ਆ ਆਪਦੀ ਕੋਠੀ ਤਾਂ ਉੱਪਰ ਆਪਣਾ ਵਾਰ-ਵਾਰ ਨੰਬਰ ਚੱਲਦਾ ਰਹਿੰਦਾ ਹੈ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਬਸ ਇੱਕ ਤਾਂ ਵਧੀਆ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ, ਜਲਦੀ ਤੋਂ ਜਲਦੀ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਦੱਸਿਓ ਜਰੂਰ, ਕੋਠੀ ਕਿਵੇਂ ਦੀ ਲੱਗੀ ਜਰੂਰ ਦੱਸਿਓ। ਤੇ ਹੁਣ ਵੇਲਾ ਆ ਗਿਆ ਜੀ ਕਮੈਂਟਾਂ ਦਾ, ਤੁਹਾਨੂੰ ਮੈਂ ਕਮੈਂਟ ਦੱਸਦਾ ਤੁਸੀਂ ਕੀ ਕਹਿੰਦੇ ਹੋ ਕਮੈਂਟਾਂ 'ਚ, ਤੁਹਾਨੂੰ ਮੈਂ ਸਾਰੇ ਕਮੈਂਟ ਪੜ੍ਹ ਕੇ ਦੱਸਦਾ ਜੀ। ਜਿਹੜਾ ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਉਹ ਹੈ ਜੀ ਰਾਨੀ ਅਰੋੜਾ, ਮੇਰੀ ਭੈਣ ਨੇ ਇਹ, ਇਹਨਾਂ ਨੇ ਕਿਹਾ ਬਹੁਤ ਵਧੀਆ ਕੋਠੀ ਹੈ ਜਿਹੜੀ ਤੁਸੀਂ ਕੱਲ੍ਹ ਦਿਖਾਈ ਹੈ ਜੀ। ਹਾਂਜੀ, ਕੋਠੀ ਤਾਂ ਬਹੁਤ ਵਧੀਆ ਹੋ, ਤੇ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਚੈੱਕ ਕਰ ਲਓ ਜੀ, ਉਹਦੇ ਵਿੱਚ ਨੰਬਰ ਦਿੱਤਾ ਮਾਲਕ ਦਾ, ਉਹ 'ਤੇ ਗੱਲ ਤੁਸੀਂ ਕਰ ਸਕਦੇ ਹੋ। ਅਗਲਾ ਜਿਹੜਾ ਕਮੈਂਟ ਹੈ ਜਸਪ੍ਰੀਤ ਸਿੰਘ ਦਾ, ਇਹਨਾਂ ਨੇ ਕਿਹਾ ਵੀਰ ਜੀ ਨਿਹਾਲ ਸਿੰਘ ਵਾਲੇ ਕੋਈ ਮਕਾਨ ਦੱਸੋ ਜੀ, ਤੁਹਾਨੂੰ ਕਿੰਨੇ ਕੁ ਰੇਟ ਤੱਕ ਚਾਹੀਦਾ ਮੈਨੂੰ ਦੱਸੋ ਜੀ, ਮੈਂ ਉਸ ਹਿਸਾਬ ਨਾਲ ਤੁਹਾਡੇ ਖਾਤਰ ਫਿਰ ਲੈ ਕੇ ਪਹੁੰਚੂੰਗਾ। ਸੁੱਖੀ ਗਿੱਲ ਜਿਹੜੇ, ਇਹਨਾਂ ਨੇ ਵੈਰੀ ਗੁੱਡ ਕਿਹਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ ਜੀ। ਪਰਵਿੰਦਰ ਕੌਰ, ਇਹ ਮੇਰੀ ਭੈਣ ਨੇ, ਤੇ ਇਹਨਾਂ ਨੇ ਕਿਹਾ ਬਿਆਸ ਵਿੱਚ ਦਸ ਤੋਂ ਬਾਰਾਂ ਲੱਖ ਤੱਕ ਕੋਈ ਕੋਠੀ ਜਾਂ ਮਕਾਨ ਹੋਵੇ ਤਾਂ ਦੱਸਿਓ। ਆ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ, ਤੇ ਆਪਣੇ ਕੋਲੇ ਸ਼ਾਇਦ ਇੱਕ ਦੋ ਆਏ ਪਏ ਆ, ਮੈਂ ਚੈੱਕ ਕਰ ਲੈਣਾ ਜੀ, ਕਨਫਰਮ ਨਹੀਂ ਹੈਗਾ, ਮੈਨੂੰ ਲੱਗਿਆ ਵੀ ਆਏ ਹੋਏ ਆ, ਜੇ ਕੋਈ ਆਇਆ ਹੋਇਆ ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਜਲਦੀ ਆਪਾਂ ਵੀਡੀਓ ਪਾ ਦਿੰਦੇ ਹਾਂ ਜੀ। ਤੇ ਨਿਸ਼ਾ ਮੇਰੀ ਭੈਣ ਨੇ, ਇਹਨਾਂ ਨੇ ਵੀਹ ਤੋਂ ਪੱਚੀ ਲੱਖ ਤੱਕ ਫਗਵਾੜੇ ਏਰੀਆ ਚੋਂ ਕਿਹਾ ਜੀ। ਫਗਵਾੜੇ ਏਰੀਆ ਚੋਂ ਸ਼ਾਇਦ ਆਪਾਂ ਜਿਹੜੀ ਕੱਲ੍ਹ ਵੀਡੀਓ ਪਾਈ ਸੀਗੀ ਉਹ ਫਗਵਾੜੇ ਤੋਂ ਸੀਗੀ, ਤੁਸੀਂ ਉਹ ਵੀਡੀਓ ਕੱਲ੍ਹ ਵਾਲੀ ਚੈੱਕ ਕਰ ਲਓ ਜੀ, ਤੇ ਉਹਦੇ ਵਿੱਚ ਜਿਹੜਾ ਮਕਾਨ ਆ ਤੁਸੀਂ ਚੈੱਕ ਕਰੋ, ਜੇ ਤੁਹਾਨੂੰ ਚੰਗਾ ਲੱਗੇ ਤਾਂ ਉਹਨਾਂ ਨਾਲ ਗੱਲ ਕਰ ਲਓ। ਰੁਪਿੰਦਰ ਕੌਰ ਮੇਰੀ ਭੈਣ ਨੇ, ਇਹਨਾਂ ਨੇ ਖਰੜ ਸਾਈਡ ਮੰਗ ਪਾਈ ਹੈ ਜੀ। ਕੋਈ ਗੱਲ ਨਹੀਂ ਜੀ, ਆਪਾਂ ਜਲਦੀ ਦੇਖਦੇ ਹਾਂ, ਕੋਈ ਆਪਣੇ ਕੋਲੇ ਪਹੁੰਚਦਾ ਤਾਂ ਜਲਦੀ ਤੋਂ ਜਲਦੀ ਤੁਹਾਡੇ ਤੱਕ ਮੈਂ ਲੈ ਕੇ ਪਹੁੰਚਦਾ ਜੀ। ਬਾਕੀ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ, ਜ਼ਿਆਦਾ ਆਪਾਂ ਕਮੈਂਟ ਪੜ੍ਹੇ, ਬਸ ਅੱਜ ਲਈ ਇੰਨੇ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਇੰਨੇ ਜ਼ਿਆਦਾ ਕਮੈਂਟ ਕਰਦੇ ਹੋ, ਬਹੁਤ ਚੰਗੇ ਚੰਗੇ ਕਮੈਂਟ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਇਸੇ ਤਰ੍ਹਾਂ ਬਸ ਕਮੈਂਟ ਕਰਦੇ ਰਹੋ, ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ, ਤੇ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚਦੇ ਰਹਾਂਗੇ ਹਰ ਰੋਜ਼ ਕੋਠੀ ਤੇ ਮਕਾਨ ਲੈ ਕੇ, ਠੀਕ ਹੈ ਜੀ। ਬਾਕੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਤੁਸੀਂ ਗੜ੍ਹਸ਼ੰਕਰ ਏਰੀਆ ਚੋਂ ਦੇਖ ਰਹੇ ਹੋ ਤਾਂ ਨੀਚੇ ਕਮੈਂਟ ਕਰਿਓ ਜ਼ਰੂਰ, ਕਿੰਨੇ ਕੁ ਮੇਰੀਆਂ ਭੈਣਾਂ, ਕਿੰਨੇ ਕੁ ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਦੇਖ ਰਹੇ ਹੋ ਗੜ੍ਹਸ਼ੰਕਰ ਏਰੀਆ ਚੋਂ, ਕਮੈਂਟ ਕਰਕੇ ਮੈਨੂੰ ਦੱਸਿਓ ਜ਼ਰੂਰ ਕਿੰਨੇ ਕੁ ਜਣੇ ਤੁਸੀਂ ਆਏ ਹੋ ਜੀ। ਬਾਕੀ ਜਲਦੀ ਮਿਲਦੇ ਆ ਜੀ, ਤੇ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਜੇ ਕਿਸੇ ਨੇ ਵੇਚਣੀ ਹੈ ਕੋਠੀ ਮਕਾਨ ਘਰ ਆਪਦੀ, ਭੇਜੋ ਮੇਰੇ ਕੋਲੇ ਜੀ।